ਹਾਂਜੀ ਜੀ, ਸਤਿ ਸ਼੍ਰੀ ਅਕਾਲ ਜੀ। ਤੁਹਾਡਾ ਬਹੁਤ ਬਹੁਤ ਸਵਾਗਤ ਕਰਦੇ ਹਾਂ ਜੀ ਤੁਹਾਡੇ ਆਪਣੇ ਚੈਨਲ Gurtaj kaur ਤੇ। ਉਮੀਦ ਕਰਦੇ ਹਾਂ ਤੁਸੀਂ ਸਾਰੇ ਜਾਣੇ ਵਧੀਆ ਹੋਵੋਗੇ। ਧੰਨ ਧੰਨ ਬਾਬਾ ਦੀਪ ਸਿੰਘ ਜੀ ਤੁਹਾਨੂੰ ਸਾਰਿਆਂ ਨੂੰ ਚੜ੍ਹਦੀ ਕਲਾ ਦੇ ਵਿੱਚ ਰੱਖਣ ਜੀ। ਤੇ ਭੈਣੋ, ਬਹੁਤ ਜ਼ਿਆਦਾ ਪਰੇਸ਼ਾਨੀ ਹੁੰਦੀ ਆ, ਅੱਜ ਵਾਲੀ ਟ੍ਰਿਕ ਜਿਹੜੀ ਆ ਬਹੁਤ ਜ਼ਿਆਦਾ ਯੂਜ਼ਫੁਲ ਆ, ਬਹੁਤ ਪਿਆਰੀ ਆ। ਜਿਵੇਂ ਕਿ ਮੈਨੂੰ ਇੱਕ ਭੈਣ ਦਾ ਕਮੈਂਟ ਵੀ ਆਇਆ ਸੀਗਾ ਕਿ ਮੱਖੀਆਂ ਮੱਛਰ ਬਹੁਤ ਨੇ ਰਸੋਈ ਦੇ ਵਿੱਚ, ਮੱਖੀਆਂ ਬਹੁਤ ਜ਼ਿਆਦਾ ਆ ਜਾਂਦੀਆਂ ਨੇ ਤੇ ਉਹਨਾਂ ਦਾ ਕੀ ਇਲਾਜ ਕੀਤਾ ਜਾਵੇ। ਠੀਕ ਹੈ ਜੀ। ਕਈ ਮੇਰੀਆਂ ਭੈਣਾਂ ਦੀ ਇਹ ਵੀ ਪ੍ਰੋਬਲਮ ਆਉਂਦੀ ਆ ਕਿ ਜਿਵੇਂ ਹਵੇਲੀ ਹੁੰਦੀ ਆ, ਡੰਗਰਾਂ, ਜਿੱਥੇ ਆਪਾਂ ਮੱਝਾਂ ਗਾਵਾਂ ਆਪਣੀਆਂ ਬੰਨੀਆਂ ਹੁੰਦੀਆਂ, ਡੰਗਰ ਬੰਨੇ ਹੁੰਦੇ ਆ, ਉੱਥੇ ਬਹੁਤ ਮੱਖੀਆਂ ਮੱਛਰ ਹੋ ਜਾਂਦੇ ਨੇ, ਹੈ ਨਾ। ਤੇ ਮੈਂ ਤੁਹਾਡੇ ਵਾਸਤੇ ਇੱਕ ਬਹੁਤ ਪਿਆਰੀ ਸੌਖੀ ਜਿਹੀ ਸਰਲ ਜਿਹੀ ਟ੍ਰਿਕ ਲੈ ਕੇ ਆਈ ਹਾਂ। ਬੜੀ ਪਿਆਰੀ ਆਪਾਂ ਸਪਰੇਅ ਤਿਆਰ ਕਰਾਂਗੇ। ਉਸ ਸਪਰੇਅ ਦੇ ਨਾਲ ਇਕੱਲੀਆਂ ਮੱਖੀਆਂ ਮੱਛਰ ਹੀ ਨਹੀਂ, ਤੁਹਾਡੇ ਘਰ 'ਚ ਕੀੜੇ ਮਕੌੜੇ ਜਿੰਨੇ ਵੀ ਆਉਂਦੇ ਨੇ ਸਾਰੇ ਭੱਜ ਜਾਣਗੇ। ਤੇ ਉਹਦਾ ਇਸਤੇਮਾਲ ਆਪਾਂ ਕਿੱਥੇ ਕਿੱਥੇ ਕਰ ਸਕਦੇ ਹਾਂ, ਤੁਹਾਨੂੰ ਮੈਂ ਦੱਸਦੀ ਹਾਂ ਜੀ। ਚਲੋ ਆਓ ਫਿਰ ਸਪਰੇਅ ਕਰਦੇ ਹਾਂ ਤਿਆਰ, ਉਹ ਵੀ ਬਹੁਤ ਸੌਖੇ ਤਰੀਕੇ ਦੇ ਨਾਲ। ਕੋਈ ਵੀ ਖਰਚਾ ਨਹੀਂ, ਕੋਈ ਵੀ ਮਿਹਨਤ ਨਹੀਂ, ਸਿਰਫ 5 ਮਿੰਟ 'ਚ ਸਪਰੇਅ ਬਣ ਕੇ ਤਿਆਰ ਹੋ ਜਾਣੀ ਆ। ਆ ਜਾਓ ਫਿਰ ਬਣਾਈਏ ਜੀ ਸਪਰੇਅ। ਹਾਂਜੀ, ਤੇ ਸਭ ਤੋਂ ਪਹਿਲਾਂ ਜੀ ਆਪਾਂ ਇਹਦੇ ਵਿੱਚ ਪਾਣੀ ਪਾ ਲੈਣਾ ਹੈ। ਜਿਵੇਂ ਕਿ ਮੈਂ ਗਲਾਸ ਕੁ ਪਾਣੀ ਪਾਇਆ ਹੋਣਾ, ਗਲਾਸ ਡੇਢ ਗਲਾਸ ਪਾਣੀ ਪਾਇਆ ਹੋਣਾ, ਤੇ ਤੁਸੀਂ ਆਪਣੇ ਹਿਸਾਬ ਨਾਲ ਪਾਣੀ ਪਾ ਲੈਣਾ ਜਿੰਨੀ ਕੁ ਤੁਸੀਂ ਇਹ ਸਪਰੇਅ ਤਿਆਰ ਕਰਨੀ ਆ। ਠੀਕ ਹੈ ਜੀ। ਤੇ ਇਹ ਇੱਕ ਜਾਦੂ ਸਪਰੇਅ ਆ, ਇਹਦੇ ਨਾਲ ਮੱਖੀਆਂ ਮੱਛਰ ਜਿਹੜੇ ਸਾਰੇ ਭੱਜ ਜਾਂਦੇ ਨੇ। ਤੇ ਆਪਾਂ ਇਹਨੂੰ ਹੁਣ ਕੀ ਕਰਾਂਗੇ, ਇਹਨੂੰ ਆਪਾਂ ਚਲਾ ਦਿੱਤਾ, ਅੱਗ ਦੇ ਉੱਪਰ ਰੱਖ ਦਿੱਤਾ ਹੈ। ਤੇ ਇਹਦੇ ਵਿੱਚ ਮੈਂ ਪਾਉਂਗੀ ਜੀ ਹੁਣ, ਇਹ ਆ ਜੀ ਮੈਂ ਫਰਨੈਲ ਦੀਆਂ ਗੋਲੀਆਂ ਕੁੱਟੀਆਂ ਹੋਈਆਂ, ਇਹਦੇ ਵਿੱਚ ਆਪਾਂ ਪਾ ਦੇਵਾਂਗੇ। ਠੀਕ ਹੈ ਜੀ। ਇਹਦੇ ਵਿੱਚ ਆਪਾਂ ਇਹਨੂੰ ਪਾ ਦੇਣਾ ਚੰਗੀ ਤਰ੍ਹਾਂ ਤੇ ਇਹਨੂੰ ਆਪਾਂ ਗਰਮ ਹੋਣ ਦੇਣਾ ਹੈ। ਤੇ ਇਹਦੇ ਵਿੱਚ ਆਪਾਂ ਹੋਰ ਵੀ ਸਮਾਨ ਪਾਵਾਂਗੇ ਜਿਹਦੇ ਨਾਲ ਤੁਹਾਡੇ ਘਰ ਦੀਆਂ ਮੱਖੀਆਂ ਵੀ ਭੱਜ ਜਾਣਗੀਆਂ। ਮੇਰੀ ਇੱਕ ਭੈਣ ਦਾ ਕੱਲ੍ਹ ਕਮੈਂਟ ਆਇਆ ਸੀਗਾ ਕਿ ਮੱਖੀਆਂ ਭਜਾਉਣ ਬਾਰੇ ਦੱਸੋ, ਕਿਚਨ ਦੇ ਵਿੱਚ, ਰਸੋਈ ਦੇ ਵਿੱਚ ਮੱਖੀਆਂ ਬਹੁਤ ਆਉਂਦੀਆਂ ਨੇ। ਤੇ ਭੈਣੋ, ਰਸੋਈ ਵਿੱਚ ਕੀ, ਰੂਮ 'ਚ ਵੀ ਬਹੁਤ ਜ਼ਿਆਦਾ ਮੱਖੀਆਂ ਹੁੰਦੀਆਂ, ਮੱਛਰ ਵੀ ਹੁੰਦੇ। ਤੇ ਇਹਦੇ ਨਾਲ ਇਕੱਲੀਆਂ ਮੱਖੀਆਂ ਹੀ ਨਹੀਂ, ਮੱਛਰ ਵੀ ਨਹੀਂ ਤੁਹਾਨੂੰ ਕਿਤੇ ਦਿਖੇਗਾ। ਠੀਕ ਹੈ। ਅਸੀਂ ਇੰਨਾ ਵਧੀਆ ਇੱਕ ਇਹ ਸਪਰੇਅ ਤਿਆਰ ਕਰ ਲੈਣੀ ਆ। ਇਹਦੇ ਵਿੱਚ ਆਪਾਂ ਇੱਕ ਅੱਧੀ ਚੀਜ਼ ਹੋਰ ਪਾਵਾਂਗੇ। ਠੀਕ ਹੈ ਜੀ। ਤੇ ਇਹ ਆਪਾਂ ਬੜੀ ਵਧੀਆ ਇੱਕ ਸਪਰੇਅ ਜਿਹੀ ਤਿਆਰ ਕਰ ਲੈਣੀ ਆ। ਤੇ ਤੁਸੀਂ ਆਪਣੇ ਰੂਮ ਦੇ ਵਿੱਚ ਵੀ ਇਸ ਸਪਰੇਅ ਨੂੰ ਛਿੜਕ ਸਕਦੇ ਜੇ, ਮੈਂ ਤੁਹਾਨੂੰ ਦੱਸਾਂਗੀ ਕਿ ਕਿਸ ਤਰ੍ਹਾਂ। ਤੇ ਦੇਖਿਓ ਤੁਸੀਂ ਸੌਣ ਤੋਂ ਪਹਿਲੇ ਜਦੋਂ ਇਹ ਸਪਰੇਅ ਕਰ ਦੇਣੀ ਆ ਤੇ ਤੁਹਾਡੇ ਕਮਰੇ ਦੇ ਵਿੱਚ ਕੋਈ ਮੱਖੀ ਮੱਛਰ ਨਹੀਂ ਆਉਣਾ, ਬੱਚੇ ਐਂ ਆਰਾਮ ਦੀ ਨੀਂਦ ਸੌਣਗੇ। ਤੇ ਬਾਕੀ ਇਹ ਆ ਵੀ ਕਿਚਨ ਦੇ ਵਿੱਚ ਵੀ ਬਿਲਕੁਲ ਵੀ ਜਿਹੜਾ ਇਹਦੇ ਨਾਲ ਮੱਖੀਆਂ ਨਹੀਂ ਆਉਣਗੀਆਂ। ਤੇ ਹੁਣ ਆਪਾਂ ਇਹਨੂੰ ਇਸ ਤਰ੍ਹਾਂ ਪਾ ਲੈਣਾ। ਪਾਣੀ ਤੁਸੀਂ ਆਪਣੇ ਹਿਸਾਬ ਨਾਲ ਲੈ ਲੈਣਾ ਆ, ਠੀਕ ਹੈ ਜੀ, ਜਿੰਨਾ ਕੁ ਤੁਸੀਂ ਲੈਣਾ ਆ। ਤੇ ਇਹਨੂੰ ਆਪਾਂ ਹੁਣ ਇਸ ਤਰ੍ਹਾਂ ਮੈਂ ਇਹ ਵਾਲੀ ਬੈਕ ਸਾਈਡ ਇਹਦੀ ਯੂਜ਼ ਕਰਾਂਗੀ। ਵੈਸੇ ਤਾਂ ਆਪਾਂ ਬਰਤਨ ਨੂੰ ਬਾਅਦ 'ਚ ਸਾਫ਼ ਕਰ ਲੈਣਾ, ਕੋਈ ਚੱਕਰ ਨਹੀਂ ਆ, ਪਰ ਫਿਰ ਵੀ ਆਪਾਂ ਇਹਨੂੰ ਕਰਾਂਗੇ। ਤੁਸੀਂ ਦੇਖਿਓ ਕਿ ਪਾਣੀ ਦੇ ਵਿੱਚ ਨਾ ਇਹ ਇੱਕਦਮ ਮੋਮ ਜਿਹੀ ਦੀ ਤਰ੍ਹਾਂ, ਜਿੱਦਾਂ ਤੇਲ ਜਿਹਾ ਨਹੀਂ ਹੋ ਜਾਂਦਾ ਵੱਖਰਾ, ਉਸ ਤਰੀਕੇ ਦਾ ਪਾਣੀ ਬਣ ਜਾਣਾ। ਇਹਨੂੰ ਆਪਾਂ ਪੂਰਾ ਮਤਲਬ ਗਰਮ ਕਰਨਾ ਪਾਣੀ ਨੂੰ, ਤੇ ਇਸ ਤਰੀਕੇ ਦੇ ਨਾਲ ਇਸ ਪਾਣੀ ਨੂੰ ਗਰਮ ਕਰਨਾ ਕਿ ਜਿਹੜੀ ਇਹ ਵਾਲੀ ਫਰਨੈਲ ਦੀਆਂ ਗੋਲੀਆਂ ਨੇ, ਇਹਨਾਂ ਦਾ ਅਸਰ ਸਾਰਾ ਪਾਣੀ ਦੇ ਵਿੱਚ ਆ ਜਾਵੇ ਤੇ ਲਾਸਟ ਤੇ ਜਿਹੜੀਆਂ ਫਰਨੈਲ ਦੀਆਂ ਗੋਲੀਆਂ ਨੀਚੇ ਆਪੇ ਬੈਠ ਜਾਣੀਆਂ। ਤੇ ਤੁਸੀਂ ਕੀ ਕਰਨਾ ਹੈ, ਇਸ ਪਾਣੀ ਨੂੰ ਪੁਣ ਵੀ ਸਕਦੇ ਹੋ ਤੇ ਜੇ ਮੰਨ ਲਓ ਨੀਚੇ ਬੈਠ ਜਾਂਦਾ ਹੈ ਸਾਰਾ ਤਾਂ ਫਿਰ ਕੋਈ ਗੱਲ ਹੀ ਨਹੀਂ, ਉੱਤੋਂ ਉੱਤੋਂ ਨਿਤਾਰ ਵੀ ਸਕਦੇ ਹੋ ਪਾਣੀ ਨੂੰ। ਫਿਰ ਤੁਹਾਨੂੰ ਮੈਂ ਦੱਸਦੀ ਕਿ ਇਹਦੇ ਵਿੱਚ ਆਪਾਂ ਕਿਹੜੀ ਚੀਜ਼ ਪਾਉਣੀ ਆ। ਫਿਰ ਆਪਾਂ ਇਹਨੂੰ ਸਪਰੇਅ ਬੋਟਲ ਵਿੱਚ ਭਰ ਕੇ ਤੇ ਆਪਾਂ ਕਿਸ ਤਰ੍ਹਾਂ ਇਹਦੀ ਸਪਰੇਅ ਕਰਨੀ ਆ। ਤੁਸੀਂ ਦੇਖਿਓ, ਇੰਨੀ ਵਧੀਆ ਚੀਜ਼ ਆ, ਜਾਦੂ ਟ੍ਰਿਕ ਆ, ਇੱਕਦਮ ਮੱਖੀਆਂ ਮੱਛਰ ਜਿਹੜੇ ਆ ਉਹ ਭੱਜ ਜਾਂਦੇ ਨੇ। ਤੇ ਭੈਣੋ, ਜਿਹੜੇ ਮੇਰੇ ਚੈਨਲ ਤੇ ਪਹਿਲੀ ਵਾਰ ਆਏ ਨੇ, ਪਲੀਜ਼ ਹੱਥ ਜੋੜ ਕੇ ਬੇਨਤੀ ਆ, ਚੈਨਲ ਨੂੰ ਸਪੋਰਟ ਜ਼ਰੂਰ ਕਰਿਆ ਕਰੋ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਆ ਕਰੋ, ਤਾਂ ਜੋ ਹੋਰ ਵੀ ਭੈਣਾਂ ਦੀ ਹੈਲਪ ਹੋ ਸਕੇ। ਕਿਉਂਕਿ ਛੋਟੀਆਂ-ਛੋਟੀਆਂ ਟ੍ਰਿਕਸ ਹੁੰਦੀਆਂ ਨੇ, ਜ਼ਿਆਦਾ ਮਹਿੰਗੀਆਂ ਨਹੀਂ ਹੁੰਦੀਆਂ, ਸਰਲ ਜਿਹੀਆਂ ਟ੍ਰਿਕ ਹੁੰਦੀਆਂ ਨੇ। ਮੇਰੀ ਕੋਸ਼ਿਸ਼ ਹੁੰਦੀ ਆ ਕਿ ਜਿਹੜੀ ਵੀ ਟ੍ਰਿਕ ਮੇਰੀ ਹੋਵੇ, ਉਹ ਘਰ ਦੇ ਵਿੱਚੋਂ ਹੀ ਸਮਾਨ ਚੱਕ ਕੇ ਹੋ ਜਾਵੇ। ਹੁਣ ਫਰਨੈਲ ਦੀਆਂ ਗੋਲੀਆਂ ਤਕਰੀਬਨ ਲੋਕਾਂ ਨੇ ਘਰਾਂ ਦੇ ਵਿੱਚ ਰੱਖੀਆਂ ਹੁੰਦੀਆਂ ਨਾ, ਕੱਪੜੇ ਵਗੈਰਾ ਦੇ ਵਿੱਚ ਰੱਖੀਆਂ ਹੁੰਦੀਆਂ, ਤੇ ਜ਼ਿਆਦਾ ਮਹਿੰਗੀ ਵੀ ਨਹੀਂ ਅਜੇ ਲਿਆਉਣੀ ਵੀ ਪਵੇ, ਕਿਉਂਕਿ ਮੱਖੀ ਮੱਛਰ ਭੱਜ ਜਾਣੇ ਨੇ। ਤੇ ਬਾਕੀ ਮੈਂ ਤੁਹਾਨੂੰ ਦਿਖਾਉਂਦੀ ਆ, ਜਿਹੜੀਆਂ ਫਰਨੈਲ ਦੀਆਂ ਗੋਲੀਆਂ ਨੇ, ਉਹ ਇੱਕ ਪੈਕਟ ਅਸੀਂ ਮੰਗਾਇਆ ਸੀ ਮੈਂ ਵਾਲਾ, ਤੇ ਤੁਸੀਂ ਵੇਖ ਸਕਦੇ ਹੋ ਹਨਾ ਕਿ ਕਿੰਨੀਆਂ ਟੈਬਲੇਟ ਜੇ ਪਈਆਂ ਇਹਦੀਆਂ। ਤੇ ਮੈਂ ਚਾਰ ਟੈਬਲੇਟ ਜਿਹੜੀਆਂ ਸੀਗੀਆਂ ਪੀ ਲਈਆਂ ਸੀਗੀਆਂ, ਠੀਕ ਆ। ਤੇ ਚਾਰ ਟੈਬਲੇਟ ਪੀ ਕੇ ਤੇ ਮੈਂ ਗਲਾਸ, ਡੇਢ ਗਲਾਸ ਪਾਣੀ ਦਾ ਪਾਇਆ, ਠੀਕ ਹੈ ਭੈਣੋ। ਤੇ ਤੁਸੀਂ ਜੇ ਜ਼ਿਆਦਾ ਸਪਰੇਅ ਬਣਾਉਣੀ ਆ, ਕਿਸੇ ਹਵੇਲੀ 'ਚ ਵੀ ਸਪਰੇਅ ਕਰਨੀ ਆ, ਡੰਗਰਾਂ ਵਾਲੇ 'ਚ, ਤੇ ਤੁਸੀਂ ਜ਼ਿਆਦਾ ਸਪਰੇਅ ਬਣਾਉਣੀ ਆ, ਖੁੱਲ੍ਹਾ ਵਿਹੜਾ ਆ ਤੁਹਾਡਾ, ਤੇ ਮੱਖੀਆਂ ਮੱਛਰ ਨਾ ਆਉਣ, ਕਿਉਂਕਿ ਸਿਆਲ ਹੋਵੇ ਚਾਹੇ ਗਰਮੀਆਂ ਦਾ ਮੌਸਮ ਹੋਵੇ, ਮੱਖੀਆਂ ਬਹੁਤ ਆ ਜਾਂਦੀਆਂ ਨੇ। ਤੇ ਕਈ ਆਪਣੇ ਵੇਖਿਆ ਹੀ ਹੋਣਾ ਵਾ ਆਪਣੇ ਪਿੰਡਾਂ ਥਾਵਾਂ ਤੇ ਕਿ ਮੱਖੀਆਂ ਮੱਛਰ ਜਿਹੜੇ ਆ ਉਹ ਆਪਣੇ ਮੱਝਾਂ ਗਾਵਾਂ ਤੇ ਆ ਕੇ ਵੀ ਬਹੁਤ ਬੈਠਦੇ ਨੇ, ਹਨਾ। ਤੇ ਮੇਰੀਆਂ ਸਾਰੀਆਂ ਭੈਣਾਂ ਲਈ ਆ, ਭਾਵੇਂ ਸ਼ਹਿਰੀ ਨੇ ਭਾਵੇਂ ਪੇਂਡੂ ਨੇ, ਤੇ ਸਾਰਿਆਂ ਲਈ ਇਹ ਵੀਡੀਓ, ਕਿਉਂਕਿ ਮੱਖੀਆਂ ਮੱਛਰ ਸਾਰੀਆਂ ਜਗ੍ਹਾ ਤੇ ਹੀ ਆਉਂਦਾ ਹੈ। ਤੇ ਤੁਸੀਂ, ਮੇਰੇ ਕਹਿਣ ਦਾ ਮਤਲਬ ਇਹ ਆ ਕਿ ਤੁਸੀਂ ਉਸ ਹਿਸਾਬ ਨਾਲ ਪਾਣੀ ਵਧਾ ਲੈਣਾ ਤੇ ਉਸ ਹਿਸਾਬ ਨਾਲ ਆਪਣੀਆਂ ਜਿਹੜੀਆਂ ਗੋਲੀਆਂ, ਟੈਬਲੇਟ ਇਹ ਵਧਾ ਲੈਣੀਆਂ। ਹੁਣ ਜਿਵੇਂ ਮੈਂ 4 ਦਾ ਬਣਾਇਆ, ਤੁਸੀਂ 6 ਦਾ ਵੀ ਬਣਾ ਸਕਦੇ ਹੋ, ਠੀਕ ਹੈ ਜੀ। ਤੇ ਇਵੇਂ ਦਾ ਪੈਕਟ ਤੁਸੀਂ ਲੈ ਲੈਣਾ ਹੈ। ਤੇ ਤੁਸੀਂ ਵੇਖ ਸਕਦੇ ਹੋ ਪਾਣੀ ਸਾਡਾ ਇੱਕਦਮ ਰਿੱਝ ਗਿਆ। ਤੇ ਇੰਡਕਸ਼ਨ ਮੈਂ ਕਰਤਾ ਹੈ ਬੰਦ ਜੀ। ਇਹ ਨਾ ਸਮੈਲ ਵੀ ਬੜੀ ਆਉਣ ਲੱਗ ਜਾਂਦੀ ਇਹਦੀ। ਤਾਂ ਮੈਂ ਤੁਹਾਨੂੰ ਦਿਖਾਉਂਦੀ ਆ ਕਿ ਇਹ ਨਾ ਦੇਖੋ, ਜਿਸ ਤਰ੍ਹਾਂ ਤੇਲ ਜਿਹਾ ਬਣ ਗਿਆ ਹਨਾ, ਅਲੱਗ ਜਿਹਾ ਜਾ ਰਿਹਾ ਦੇਖੋ। ਤੇ ਹੁਣ ਆਪਾਂ ਇਹਨੂੰ ਕੀ ਕਰਨਾ ਆ, ਪੂਰਾ ਆਪਾਂ ਇਹਨੂੰ 20 ਮਿੰਟ ਜਿਹੜਾ ਆ ਇਹਨੂੰ ਇਸ ਤਰ੍ਹਾਂ ਹੀ ਛੱਡ ਦੇਣਾ ਆ, ਠੀਕ ਹੈ ਜੀ। 20 ਮਿੰਟ ਵਾਸਤੇ ਇਹਨੂੰ ਆਪਾਂ ਇਸ ਤਰ੍ਹਾਂ ਹੀ ਛੱਡ ਦੇਵਾਂਗੇ।
ਤੇ 20 ਮਿੰਟ ਵਾਸਤੇ ਆਪਾਂ ਇਹਨੂੰ ਇਸ ਤਰ੍ਹਾਂ ਛੱਡ ਦਿੰਦੇ ਆ ਤੇ ਜੋ ਹੈ ਕਿ ਥੋੜਾ ਠੰਡਾ ਹੋ ਜਾਵੇ। ਤੇ ਇਹ ਠੰਡਾ ਹੋ ਜਾਊਗਾ ਨਾ, ਤੇ ਇਹਦੀ ਜਿੰਨੀ ਵੀ ਇਹ ਗੋਲੀਆਂ ਜਿਹੜੀਆਂ ਨੀਚੇ ਬੈਠ ਜਾਣੀਆਂ, ਠੀਕ ਹੈ ਜੀ, ਕਿਉਂਕਿ ਗੋਲੀਆਂ ਵਿੱਚ ਘੁਲ ਗਈਆਂ ਨੇ, ਪਾਣੀ ਦੇ ਵਿੱਚ ਪੂਰਾ ਅਸਰ ਆ ਗਿਆ। ਜਿਹੜੀ ਇਹ ਮੋਮ ਜਿਹੀ ਬਣ ਗਈ ਹੈ ਇਹਦੀ, ਉਹ ਨੀਚੇ ਪਰਤ ਜੰਮ ਜਾਣੀ ਆ, ਸਾਨੂੰ ਪੁਣਨ ਦੀ ਜ਼ਰੂਰਤ ਨਹੀਂ ਪਵੇਗੀ, ਅਸੀਂ ਉੱਪਰੋਂ ਹੀ ਨਿਤਾਰ ਲਾਂਗੇ ਪਾਣੀ। ਹੁਣ ਆਪਾਂ ਇਹਨੂੰ 20 ਕੁ ਮਿੰਟ ਠੰਡਾ ਹੋਣ ਦਿੰਨੇ ਆ ਤੇ ਤੁਸੀਂ ਵੀ ਇਸੇ ਤਰੀਕੇ ਦੇ ਨਾਲ 20 ਮਿੰਟ ਇਹਨੂੰ ਠੰਡਾ ਰੱਖ ਦੇਣਾ ਤੇ 20 ਮਿੰਟ ਬਾਅਦ ਤੁਹਾਨੂੰ ਮੈਂ ਦੱਸਦੀ ਹਾਂ ਕਿ ਇਹਦੇ ਵਿੱਚ ਆਪਾਂ ਕਿਹੜੀ ਚੀਜ਼ ਪਾਉਣੀ ਹੈ। ਹਾਂਜੀ, ਤੇ ਭੈਣੋ, 20 ਕੁ ਮਿੰਟ ਬਾਅਦ ਆਪਾਂ ਦੇਖਦੇ ਹਾਂ ਕਿ ਪਾਣੀ ਜਿਹੜਾ ਠੰਡਾ ਹੋ ਗਿਆ। ਤੇ ਤੁਸੀਂ ਵੇਖੋ ਆ ਕਿਸ ਤਰ੍ਹਾਂ ਹਨਾ ਨਾਲ ਲੱਗ ਗਿਆ ਆ, ਜਿਹੜੀਆਂ ਫਰਨੈਲ ਦੀਆਂ ਗੋਲੀਆਂ ਨਾ, ਆਹ ਦੇਖੋ ਨੀਚੇ ਬੈਠ ਗਿਆ ਸਾਰਾ। ਤੇ ਇਹਨੂੰ ਆਪਾਂ ਉੱਤੋਂ ਉੱਤੋਂ ਨਿਤਾਰ ਸਕਦੇ ਹਾਂ, ਪੁਣਨ ਦੀ ਜ਼ਰੂਰਤ ਨਹੀਂ ਹੈਗੀ। ਤੇ ਇਹਦੇ ਵਿੱਚ ਹੁਣ ਆਪਾਂ ਕੀ ਪਾਵਾਂਗੇ, ਇੱਕ ਚੀਜ਼ ਤੁਹਾਨੂੰ ਮੈਂ ਦੱਸਦੀ ਹਾਂ। ਤੇ ਇਹਦੇ ਵਿੱਚ ਹੁਣ ਆਪਾਂ ਪਾ ਦਾਂਗੇ ਜੀ ਨਮਕ, ਲੂਣ, ਠੀਕ ਹੈ ਜੀ। ਤੇ ਲੂਣ ਆਪਾਂ ਕਾਫੀ ਜ਼ਿਆਦਾ ਪਾਉਣਾ ਆ। ਤੇ ਲੂਣ ਦੇ ਨਾਲ ਕੀ ਹੋਊਗਾ ਕਿ ਇੱਕ ਤੇ ਪਾਣੀ ਦੀ ਜਿਹੜੀ ਸਮੈਲ ਹੈ ਨਾ, ਉਹ ਬਹੁਤ ਵਧੀਆ ਹੋ ਜਾਊਗੀ। ਦੇਖੋ, ਠੀਕ ਹੈ, ਮੈਂ ਇਹਦੇ ਵਿੱਚ ਨਮਕ ਪਾਤਾ। ਤੇ ਇੱਕ ਜਿਹੜਾ ਲੂਣ ਹੈ ਨਾ, ਇਹਦੇ ਨਾਲ ਮੱਖੀਆਂ ਬਹੁਤ ਜਲਦੀ, ਮੱਖੀਆਂ, ਕੀੜੇ ਮਕੌੜੇ ਜਿਹੜੇ ਭੱਜ ਜਾਂਦੇ ਨੇ। ਤੇ ਭੈਣੋ, ਇੱਕ ਗੱਲ ਹੋਰ ਆ, ਆਹ ਦੇਖੋ, ਮੈਂ ਹੋਰ ਪਾ ਦਿੱਤਾ ਲੂਣ। ਤੇ ਦੇਖੋ, ਇਹਦੇ ਨਾਲ ਕੀ ਹੋਊਗਾ, ਇੰਨਾ ਵਧੀਆ ਘੋਲ ਤਿਆਰ ਹੋ ਜਾਂਦਾ ਏ। ਇਹਨੂੰ ਤੁਸੀਂ ਆਪਣੇ ਜਿਹੜਾ ਸਿੰਕ ਹੁੰਦਾ ਨਾ ਭਾਂਡਿਆਂ ਵਾਲਾ, ਜਦੋਂ ਤੁਸੀਂ ਸਫਾਈ ਕਰ, ਹਾਂਜੀ, ਤੇ ਭੈਣੋ, ਤੁਸੀਂ ਆਪਣੇ ਸਿੰਕ ਦੇ ਵਿੱਚ ਜਿਹੜੀ ਇਹਦੀ ਫਰਨੈਲ ਦੀ ਗੋਲੀ ਆ, ਉਹ ਵੀ ਰੱਖ ਸਕਦੀਆਂ ਹੋ। ਉਹਦੇ ਨਾਲ ਕੀ ਹੋਊਗਾ ਕਿ ਤੁਹਾਡੇ ਸਿੰਕ ਦੇ ਵਿੱਚ ਜਿੰਨੇ ਕੀਟਾਣੂ, ਬੈਕਟੀਰੀਆ ਜਾਂ ਮੱਖੀਆਂ ਮੱਛਰ ਆਉਂਦੇ ਨੇ, ਜਾਂ ਤੁਸੀਂ ਦੇਖਿਆ ਹੋਣਾ ਕਿ ਕਾਕਰੋਚ ਆਉਣ ਲੱਗ ਜਾਂਦੇ ਨੇ ਪੈਪ ਰਾਹੀਂ ਸਿੰਕ ਦੇ ਵਿੱਚ, ਉਹ ਕੋਈ ਕਾਕਰੋਚ ਵਗੈਰਾ ਨਹੀਂ ਆਊਗਾ ਤੇ ਇੱਕਦਮ ਤੁਹਾਡਾ ਸਿੰਕ ਜਿਹੜਾ ਉਹ ਸਾਫ਼ ਰਹੂਗਾ। ਤੇ ਬਾਕੀ ਦੂਸਰੀ ਗੱਲ, ਜਦੋਂ ਤੁਸੀਂ ਦੇਖਿਆ ਹੋਣਾ ਆਪਣੇ ਬੱਚੇ ਫਰਸ਼ ਦੇ ਉੱਪਰ ਖੇਡਦੇ ਨੇ ਹਨਾ ਨੀਚੇ, ਤੇ ਕਿੰਨੇ ਜ਼ਿਆਦਾ ਬੈਕਟੀਰੀਆ ਹੁੰਦੇ ਨੇ, ਮੱਖੀਆਂ ਮੱਛਰ ਹੁੰਦੇ ਨੇ। ਤੇ ਤੁਸੀਂ ਭੈਣੋ ਜਦੋਂ ਪੋਚਾ ਲਾਉਂਦੀਆਂ ਹੋ ਨਾ ਸਵੇਰੇ, ਤੇ ਤੁਸੀਂ ਉਹ ਪੋਚੇ ਵਾਲੇ ਪਾਣੀ ਦੇ ਵਿੱਚ ਇੱਕ ਢੱਕਣ ਜਿਹੜਾ ਆ, ਇਹਨੂੰ ਪਾ ਲੈਣਾ ਆ ਫਰਨੈਲ ਵਾਲੇ ਪਾਣੀ ਨੂੰ। ਦੇਖੋ, ਇੱਕ ਤੇ ਘਰ ਦੇ ਵਿੱਚ ਖੁਸ਼ਬੂ ਬਹੁਤ ਆਊਗੀ, ਸਮੈਲ ਬਹੁਤ ਸੋਹਣੀ ਆਊਗੀ, ਠੀਕ ਹੈ ਜੀ। ਜੇ ਤੁਹਾਡੇ ਕੋਲ ਡਿਟੋਲ ਹੈਗਾ, ਤੁਸੀਂ ਅੱਧਾ ਢੱਕਣ ਡਿਟੋਲ ਦਾ ਵੀ ਪਾ ਸਕਦੇ ਹੋ। ਮੇਰੇ ਕੋਲ ਇਸ ਟਾਈਮ ਤੇ ਨਹੀਂ ਹੈਗਾ, ਮੈਂ ਸਕਿੱਪ ਕਰ ਦਿੱਤਾ। ਕੋਈ ਗੱਲ ਨਹੀਂ ਹੈ, ਜਦੋਂ ਮੇਰੇ ਕੋਲ ਡਿਟੋਲ ਆਇਆ, ਮੈਂ ਸਪਰੇਅ ਦੇ ਵਿੱਚ ਸਿੱਧਾ ਉਹਨੂੰ ਪਾ ਸਕਦੀ ਹਾਂ। ਤੇ ਉਹਦੇ ਨਾਲ ਕੀ ਹੋਊਗਾ, ਇੱਕ ਸਮੈਲ ਬਹੁਤ ਸੋਹਣੀ ਆਉਣ ਲੱਗ ਜੂਗੀ। ਤੇ ਜਦੋਂ ਤੁਸੀਂ ਇਸ ਚੀਜ਼ ਦਾ ਪੋਚਾ ਲਗਾ ਦਿੱਤਾ ਨਾ ਘਰ ਦੇ ਵਿੱਚ, ਤੇ ਇੱਕਦਮ ਤੁਹਾਡਾ ਫਰਸ਼ ਵੀ ਸਾਫ਼ ਹੋ ਜਾਊਗਾ। ਤੇ ਭੈਣੋ, ਬਹੁਤ ਵਧੀਆ ਚੀਜ਼ ਬਣ ਗਈ ਆ, ਦੇਖੋ। ਤੇ ਹੁਣ ਮੈਂ ਕੀ ਕਰੂੰਗੀ, ਇਹਨੂੰ ਸਿੱਧਾ ਇੱਕ ਬੋਟਲ 'ਚ ਪਾ ਲਿਆ। ਜੇ ਤੁਹਾਨੂੰ ਲੱਗਦਾ ਕਿ ਇਹਦੇ ਵਿੱਚ ਢੇਲੀਆਂ ਨੇ ਤਾਂ ਤੁਸੀਂ ਪੁਣ ਵੀ ਸਕਦੇ ਹੋ, ਕਿਉਂਕਿ ਸਪਰੇਅ ਵਾਲੀ ਬੋਟਲ ਖਰਾਬ ਹੋ ਜੂਗੀ। ਪਰ ਆਪਾਂ ਉਹਨੂੰ ਨੀਚੇ ਵੈਸੇ ਬੈਠ ਹੀ ਗਿਆ, ਆਪਾਂ ਇਹਨੂੰ ਸਿੱਧਾ ਹੀ ਪਾ ਲਾਂਗੇ। ਤੇ ਭੈਣੋ, ਬਹੁਤ ਵਧੀਆ ਇਹ ਜਿਹੜਾ ਸਾਡਾ ਘੋਲ ਆ, ਸਪਰੇਅ ਆ, ਬਣ ਕੇ ਤਿਆਰ ਹੋ ਗਈ ਆ। ਇਹ ਸਾਰੇ ਬੈਕਟੀਰੀਆ ਵਗੈਰਾ ਜਿਹੜੇ ਉਹ ਖਤਮ ਕਰ ਦਿੰਦਾ ਆ, ਕਿਉਂਕਿ ਦੇਖੋ ਮੱਖੀਆਂ ਜਿਹੜੀਆਂ ਨੇ ਪਤਾ ਨਹੀਂ ਕਿੱਥੋਂ ਕਿੱਥੋਂ ਬੈਠ ਕੇ ਤੇ ਆਈਆਂ ਹੁੰਦੀਆਂ ਤੇ ਸਾਡੀ ਰਸੋਈ ਦੇ ਵਿੱਚ ਖਾਣ ਪੀਣ ਵਾਲੀਆਂ ਚੀਜ਼ਾਂ ਤੇ ਬੈਠ ਜਾਂਦੀਆਂ। ਭਾਵੇਂ ਅਸੀਂ ਕਿੰਨਾ ਵੀ ਆਪਣੀਆਂ ਚੀਜ਼ਾਂ ਨੂੰ ਢੱਕਦੇ ਹਾਂ, ਫਿਰ ਵੀ ਜਦੋਂ ਉਹਦੇ ਉੱਪਰ ਮੱਖੀ ਬੈਠ ਜਾਂਦੀ ਨਾ, ਤੇ ਕਈ ਵਾਰ ਦਿਲ ਨਹੀਂ ਕਰਦਾ ਹੈਗਾ ਖਾਣ ਨੂੰ, ਕਿਉਂਕਿ ਇਹ ਮੱਖੀਆਂ ਮੱਛਰਾਂ ਦਾ ਪਤਾ ਨਹੀਂ ਹੁੰਦਾ ਕਿੰਨੀ ਗੰਦਗੀ ਤੋਂ ਉੱਠ ਕੇ ਆਏ ਹੁੰਦੇ ਆ ਤੇ ਆ ਕੇ ਬੈਠ ਜਾਂਦੇ ਆ ਜੀ। ਰਸੋਈ ਦੇ ਵਿੱਚ ਨਾ ਬਹੁਤ ਜ਼ਿਆਦੀਆਂ ਮੱਖੀਆਂ ਸੀਗੀਆਂ ਤੇ ਜਦੋਂ ਆਪਾਂ ਇਹਨੂੰ ਬਣਾਉਣ ਲੱਗੇ, ਇਹਦੀ ਸਮੈਲ ਆਈ ਗਰਮ ਪਾਣੀ ਦੇ ਵਿੱਚੋਂ। ਇਸ ਟਾਈਮ ਤੇ ਤੁਸੀਂ ਮੰਨਣਾ ਨਹੀਂ, ਰਸੋਈ ਦੇ ਵਿੱਚ ਇੱਕ ਵੀ ਮੱਖੀ ਮੱਛਰ ਨਹੀਂ ਰਿਹਾ। ਇੱਥੋਂ ਤੱਕ ਕਿ ਕਾਡੇ ਆ ਜਾਂਦੇ ਹੁੰਦੇ ਆ ਰਸੋਈ ਦੇ ਵਿੱਚ, ਕਾਡੇ ਵੀ ਨਹੀਂ ਰਹੇ। ਤੇ ਬਹੁਤ ਵਧੀਆ ਟ੍ਰਿਕ ਹੈ ਜੀ। ਤੁਸੀਂ ਇਸ ਤਰ੍ਹਾਂ ਕਰਕੇ ਸਪਰੇਅ ਕਰਕੇ ਤੁਸੀਂ ਸਾਫ਼ ਕਰ ਲੈਣਾ ਕੱਪੜੇ ਦੇ ਨਾਲ, ਠੀਕ ਹੈ ਜੀ। ਤੇ ਆਪਾਂ ਇੱਦਾਂ ਰੂਮ ਦੇ ਵਿੱਚ ਆ ਗਏ ਆ ਤੇ ਤੁਸੀਂ ਰੂਮ ਦੀਆਂ ਸਾਈਡਾਂ 'ਚ ਇਹਦੀ ਸਪਰੇਅ ਕਰ ਸਕਦੇ ਹੋ। ਇਸ ਤਰ੍ਹਾਂ ਤੁਸੀਂ ਕਰਕੇ ਸਪਰੇਅ ਮੈਂ ਕਰ ਦਿੱਤੀ ਆ, ਠੀਕ ਹੈ। ਇਸ ਤਰ੍ਹਾਂ ਮਤਲਬ ਰੂਮ ਦੇ ਵਿੱਚ ਮੈਂ ਕੋਨਿਆਂ 'ਚ ਤਿੰਨ ਚਾਰ ਜਗ੍ਹਾ ਤੇ ਸਪਰੇਅ ਜਿਹੜੀ ਆ ਇਸ ਬੋਟਲ ਦੀ ਕਰ ਦੇਣੀ ਆ। ਦੇਖੋ, ਮੈਂ ਇਸ ਤਰ੍ਹਾਂ ਕਰਕੇ ਸਾਰੀ ਸਪਰੇਅ ਕਰ ਦਿੱਤੀ ਆ। ਤੁਸੀਂ ਯਕੀਨ ਮੰਨਿਓ, ਇੰਨੀ ਪਿਆਰੀ, ਇੰਨੀ ਕਾਮਯਾਬ ਤੇ ਇੰਨੀ ਯੂਜ਼ਫੁਲ ਇਹ ਟ੍ਰਿਕ ਹੈ ਨਾ ਭੈਣੋ, ਇੱਕ ਵਾਰ ਜ਼ਰੂਰ ਕਰਕੇ ਦੇਖਿਓ। ਕੋਈ ਮਹਿੰਗੀ ਟ੍ਰਿਕ ਨਹੀਂ ਹੈਗੀ, ਬਸ ਫਰਨੈਲ ਦੀਆਂ ਗੋਲੀਆਂ ਜੇ ਘਰੇ ਪਈਆਂ, ਤੁਸੀਂ ਦੋ ਤਿੰਨ, ਤੁਸੀਂ ਥੋੜੀ ਸਪਰੇਅ ਬਣਾ ਲਓ ਜਿਸ ਤਰ੍ਹਾਂ ਮੈਂ ਬਣਾਈ ਆ, ਤਿੰਨ ਚਾਰ ਟੈਬਲੇਟ ਦੀ। ਜ਼ਰੂਰੀ ਨਹੀਂ ਆ ਕਿ ਤੁਸੀਂ 8-10 ਗੋਲੀਆਂ ਦੀ ਹੀ ਬਣਾਉਣੀ ਆ। ਥੋੜੀ ਸਪਰੇਅ ਬਣਾ ਕੇ ਇੰਨੀ ਕੁ ਦੇਖ ਲਓ ਪਹਿਲੇ ਤੁਸੀਂ, ਕਿਉਂਕਿ ਇਸ ਸਪਰੇਅ ਨਾਲ ਕਾਫੀ ਟਾਈਮ ਨਿਕਲ ਜਾਂਦਾ। ਤੇ ਇਹਦਾ ਤੁਸੀਂ ਇੱਕ ਢੱਕਣ ਪੋਚੇ 'ਚ ਵੀ ਜ਼ਰੂਰ ਪਾਣੀ 'ਚ ਪਾਉਣਾ ਆ ਤੇ ਉਹਦੇ ਨਾਲ ਆਪਣੇ ਘਰ ਦੇ ਵਿੱਚ ਪੋਚੇ ਲਗਾਉਣੇ ਆ। ਫਿਰ ਕਮੈਂਟ ਕਰਕੇ ਜ਼ਰੂਰ ਦੱਸਿਓ ਕਿ ਕਿੰਨੀ ਯੂਜ਼ਫੁਲ ਟ੍ਰਿਕ ਆ। ਤੇ ਭੈਣੋ ਦੇਖੋ, ਮੈਂ ਤੁਹਾਡੇ ਵਾਸਤੇ ਕਿੰਨੀਆਂ ਪਿਆਰੀਆਂ ਟ੍ਰਿਕ ਲੈ ਕੇ ਆਨੀ ਆ। ਟ੍ਰਿਕ ਆ 5 ਮਿੰਟ 'ਚ ਬਣ ਕੇ ਤਿਆਰ ਹੋ ਗਿਆ। ਸਿਰਫ ਵੇਟ ਕੀਤੀ ਅਸੀਂ 20 ਮਿੰਟ ਦੀ, ਕਿਉਂਕਿ ਪਾਣੀ ਨੂੰ ਅਸੀਂ ਠੰਡਾ ਹੋਣ ਦੇਣਾ ਸੀ। ਬਾਕੀ ਬਣਿਆ ਇਹ 5 ਮਿੰਟ ਦੇ ਵਿੱਚ ਹੀ ਆ, 5 ਮਿੰਟ ਤੋਂ ਵੀ ਘੱਟ ਹੀ ਟਾਈਮ ਲੱਗਾ ਹੋਣਾ। ਤੇ ਭੈਣੋ, ਬਹੁਤ ਵਧੀਆ ਟ੍ਰਿਕ ਆ, ਤੁਸੀਂ ਜ਼ਰੂਰ ਟਰਾਈ ਕਰਿਓ ਤੇ ਚੈਨਲ ਨੂੰ ਸਪੋਰਟ ਜ਼ਰੂਰ ਕਰ ਲਿਓ, ਸਬਸਕ੍ਰਾਈਬ ਜ਼ਰੂਰ ਕਰ ਲਿਓ, ਸੋਹਣਾ ਜਿਹਾ ਕਮੈਂਟ ਜ਼ਰੂਰ ਕਰ ਦਿਓ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ ਤੇ ਕਮੈਂਟ ਕਰਕੇ ਦੱਸ ਸਕਦੇ ਹੋ ਕਿ ਅਗਲੀ ਵੀਡੀਓ ਆਪਾਂ ਕਿਹੜੀ ਬਣਾਈਏ। ਚੰਗਾ ਜੀ, ਸਤਿ ਸ਼੍ਰੀ ਅਕਾਲ, ਮਿਲਦੇ ਹਾਂ ਅਗਲੀ ਵੀਡੀਓ ਦੇ ਨਾਲ।